ਦੇਖੋ ਪਹਿਲੀ ਗੱਲ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਇਹ ਗੈਰ ਕਾਨੂੰਨੀ ਗੈਰ ਸਵਿਧਾਨਕ ਅਰੈਸਟ ਹੈ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਜ਼ਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛ ਕੇ ਚੋਣੀ ਚਾਹੀਦੀ ਸੀ ਕੋਈ ਨੋਟਿਸ ਨਹੀਂ ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ ਕੋਈ ਬਦਮਾਸ਼ ਆ ਉਹਨੂੰ ਝੱਟ ਕੇ ਘਰੋਂ ਲੈ ਕੇ ਗਏ ਨੇ ਕੋਈ ਰਿਮਾਂਡ ਨਹੀਂ ਮੰਗਿਆ ਜੇ ਰਿਮਾਂਡ ਨਹੀਂ ਮੰਗਣਾ ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ ਇਸ ਫਿਰ ਪੁਲਿਸ ਕਸਟਡੀ ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ ਇੱਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ ਤਾਨਾਸ਼ਾਹੀ ਭਗਵੰਤਮਾਨ ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਚਾ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ ਉਹਨਾਂ ਨੂੰ ਥੋਸ ਥੇਸ ਪਹੁੰਚੀ ਆ ਐਸਾ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਿਨਿਸਟਰ ਦਿੱਲੀ ਦੀ ਉਹ ਸ਼੍ਰੀ ਆਮ ਕਹਿ ਰਹੀ ਆ ਉਹ ਭਗਵਾਨ ਨਾ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰਦੀ ਆ ਇਹਦੀ ਕੇਜਰੀਵਾਲ ਦੀ ਤੇ ਉਹ ਬਨਵਾਸ ਘਟ ਕੇ ਆਏ ਨੇ 4-5 ਮਹੀਨੇ ਦਾ ਜੇਲ੍ਹ ਵਿੱਚ ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ ਪਹਿਲੀ ਗੱਲ ਤਾਂ ਕੀਤੀ ਨਹੀਂ ਮਲਵਿੰਦਰ ਸਿੰਘ ਮਾਲੀ ਨੇ ਤਾਂ ਫਿਰ ਅਤੀਸ਼ੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਔਰ ਅਗਲੀ ਗੱਲ ਉੱਤਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਭਾਜਪੀ ਤਾਨਾਸ਼ਾਹੀ ਕਰ ਰਹੀ ਆ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ ਠੱਗਾ ਕਰ ਰਹੀ ਆ ਉਹ ਤੋਂ ਵੱਧ ਸੀਬੀਆਈ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ ਸਾਰੇ ਆਪੋਜੀਸ਼ਨ ਨੂੰ ਧਮਕਾਇਆ ਖੈਰੇਜ ਐਂਡੀਪੀਐਸ ਦਾ ਪੱਛਾ ਦਰਜ ਕੀਤਾ ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਾਲੀਆਂ ਦੀ ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ ਕਦੀ ਅਲਕਾ ਲੰਬਾ ਦੇ ਟਵੀਟ ਕਰਨ ਦਾ ਪਰਚਾ ਕਦੀ ਕੋ ਬੱਗਾ ਟੱਕਣ ਚੱਲ ਜਾਂਦੇ ਨੇ ਦਿੱਲੀ ਵਿੱਚ ਕਦੀ ਕੋਈ ਨੁਕਲ ਹੈਗਾ ਯੂਟਿਊਬਰ ਜੰਮੂ ਉੱਥੇ ਪੁਲਿਸ ਚੱਲ ਜਾਂਦੀ ਆ ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਣਾ ਛੇਦਾ ਜੇ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਣਾ ਤੁਸੀਂ ਪੰਜ-ਪੰਜ ਸਵਾਲ ਪੁੱਛਦੇ ਹੋ ਮੋਨ ਭਗਤ ਨੂੰ ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਬੀਜੇਪੀ 'ਚ ਤੋਂ ਕੋ ਦਿਨੋਂ ਵੱਰ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ ਐਨਐਸਸੀ ਕੋ ਲਈ ਆ ਭਾਈ ਅਮਰਕਪਾਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਸੀ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਤੇ ਉਹਨਾਂ ਨੂੰ ਅਸਾਮ ਦੀਆ ਦਿਬੜੂਗਾ ਜ਼ਿਲ੍ਹਾ ਵਿੱਚ ਭੇਜ ਦੇਵੇ ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਿੱਚੋਂ ਕੰਮ ਕਰ ਰਿਹਾ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ ਇਸ ਕਰਕੇ ਇਹ ਸੰਘਰਸ਼ ਵਧਣਾ ਪਿਆ ਮੈਂ ਬੜਾ ਰੇਣੀ ਆ ਪਿਆਰੇ ਲਾਲ ਗਰਗਜੀ ਦਾ ਉੱਤੀ ਜੀ ਵੀ ਫਰਕਦਾ ਕਿਸਾਨ ਜਥੇਬੰਦੀਆਂ ਦਾ ਡਾਕਟਰ ਦਰਸ਼ਨਪਾਲ ਦਾ ਰੁਲਦਾਸ ਸਿੰਘ ਅੱਜ ਆਏ ਸੀਗੇ ਰਾਜੀਵਾਲ ਸਾਹਿਬ ਦਾ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਨਾਂ ਨੂੰ ਵੱਧ ਜਿਹੜਾ ਇਹ ਰਾਜਨੀਤਿਕ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਨਿਕਣਗੇ ਕਰਾਂਗੇ ਮੈਂ ਹੈਰਾਨ ਆ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤਾਨਾ ਸਾਹ ਦਾ ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਟਸ ਹਸਪੀਟਲ ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹੱਥ ਲਾਉਂਦਾ ਪੈਰ ਛੂੰਦਾ ਸੀਗਾ ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ ਤਿੰਨ ਦਿਨ ਦਾ ਅੰਦਰ ਆ ਸਿਹਤiyatta ਹੋ ਜਾਈ ਕਿਸੇ ਮੰਤਰੀ ਨੇ ਨਹੀਂ ਕਿਸੇ ਸਸੋਡੀਆਂ ਨੇ ਨਹੀਂ ਕਿਸੇ ਤੀਸੀ ਨੇ ਨਹੀਂ 95 ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ ਇੱਥੋਂ ਤੁਸੀਂ ਲਾ ਲੋ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ ਔਰ ਮੈਨੂੰ ਲੱਗਦਾ ਕਿ ਭਗਵੰਤ ਜੀ ਦਿਨ ਜਿਹੜੇ ਥੋੜੇ ਦਿਨ ਨੇ ਅਸੀਂ ਉਹਦੇ ਸਿਹਤ ਲਈ ਦਾ ਕਾਮਨਾ ਮੈਂ ਪਹਿਲਾਂ ਵੀ ਕੀਤੀ ਅੱਜ ਵੀ ਕਰ ਦਿੰਦਾ ਵਾਂ ਪਰੰਤੂ ਪਰੰਤੂ ਮੇਰੀ ਗੱਲ ਸੁਣੋ ਪਰੰਤੂ ਇੱਕ ਮਿੰਟ ਇਹਦਾ ਹਸ਼ਰ ਜਿਹੜਾ ਕਰਮ ਆ ਨਾ ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ ਜੋ ਬੀਜੋਗੇ ਉਹ ਵੱਡੋਗੇ ਇਹਨਾਂ ਨਾਲ ਇਹੀ ਹੁੰਣਾ ਅਲਟੀਮੇਟਲੀ ਜਿੱਦਣ ਕੁਰਸੀ ਤੋਂ ਲੱਤ ਗਿਆ ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਂਦਾ ਉਸਾਰਤ ਮਾਨ ਦੇ ਮੁੱਖ ਮੰਤਰੀ ਬਣਦਾ ਬੜਾ ਚੰਗਾ ਉਹ ਇਹਦਾ ਦੇਖੋ ਉਹਨਾਂ ਦਾ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ ਭਗਵੰਤ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਮੇਰਾ ਉਹ ਵਿਰੋਧੀ ਆ ਭਗਵੰਤ ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਸ਼ਰੀਵਾੜ ਪਾਰਟੀ ਤੇ ਭਗਵੰਤ ਮਾਨ ਨੂੰ ਇਦਾਂ ਚਲਦਾ ਕਰਕੇ ਲਾ ਕੇ ਕਿਸੇ ਹੋਰ ਨੂੰ ਬਿਲਾਉਣਗੇ ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ ਅੱਗੇ ਨਾ ਵੀ ਇਹਨਾਂ ਦਾ ਗ੍ਰਾਫ ਦਿਗੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਚਰੀਵਾਲ ਦੇ। ਭਗਵਾਨ ਤਾਂ ਮੜਾ ਹੈ ਕਿਤੇ दारू ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ ਇਹਨਾਂ ਚੋਂ ਵੀ ਜਾਣ ਨਹੀਂ ਗਈ। ਇਹਨਾਂ ਚੋਂ ਜਾਣ ਨਹੀਂ ਮਾਈਂਡ ਯੂ ਦੇ ਵਿਲ ਬੀ ਜਸਟ ਸਾਈਨਿੰਗ ਔਨ ਦ ਟੋਟਲ ਲਾਈਨਸ ਆਫ ਕੇਚਰੀਵਾਲ ਜੋ ਲਿਖ ਕੇ ਉਥੋਂ ਇੱਕ ਹੁਕਮ ਭੇਜ ਜਾਏਗਾ ਵੇ ਨੰਬਰ 2 ਅਤੀਸ਼ੀ ਬਣੇਗਾ ਜਿਹੜਾ ਮਰਜ਼ੀ ਬਣਾ ਲੈਣੇ ਉਸ ਨੂੰ। ਦੇਖੋ ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਰਈ ਆ ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਦੁਬਾਰਾ ਕਿਸੇ। 11 ਵਜੇ 1458 ਟੀਚਰ ਆ 40 ਤੋਂ ਸ਼ਨੀਵਾਰੋਂ ਐਤਵਾਰ ਨੂੰ ਭਰਤੀ ਕਰੀ ਜਾਂਦੀ ਟੀਚਰ ਬੜੇ ਕਹਿ ਰਹੇ ਵੀ ਤੁਹਾਡੇ ਨਾਲ ਟੱਕਾ ਹੋ ਰਿਹਾ ਸਰਕਾਰ ਇਹ ਦੇਖੋ ਇੱਕ ਟੱਕਾ ਇੱਕ ਪਾਸੇ ਤੋਂ ਹੋ ਰਿਹਾ ਯਾਰ ਤੁਹਾਨੂੰ ਕਿੰਨੇ ਕੇਸ ਖੜਾਏ ਨੇ ਜਿੱਥੇ ਅਨਿਆਇ ਤੇ ਟੱਕਾ ਹੋ ਰਿਹਾ ਇਹ ਸਰਕਾਰ ਜਿਹੜੀ ਆ ਇਹਨਾਂ ਨੇ ਭਗਵੰਤ ਸਿੰਘ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ ਇਹਨਾਂ ਨੂੰ ਆਪ ਨੂੰ ਪਤਾ ਵਾ ਇਹ ਜਿਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਟੁਆ ਰਿਹਾ ਵਾ ਲੋਕਾਂ ਦੇ ਉੱਤੇ ਉਹਨੂੰ ਆਪ ਨਹੀਂ ਪਤਾ ਕਿ ਮੈਂ ਚੀਤ ਭਗਾ ਛਿੰਦੀ ਫਾਲਸਫੇ ਦੇ ਖਿਲਾਫ ਕੰਮ ਕਰ ਰਹੇ ਆ ਇਸ ਕਰਕੇ ਜਿਨਾ ਜਿਨਾ ਲੋਕਾਂ ਨੇ ਨਿਆਂ ਕਰ ਰਿਹਾ ਇਹ ਮਿੱਥਕੇ ਕਰ ਰਹੇ ਨੇ ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ ਚ ਇਹਨਾਂ ਦਾ ਗਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਠੀਕੇ ਪੰਚਾਇਤੀ ਚੋਣਾਂ ਥੋੜੋ ਨੇ ਉਹ ਤਾਂ ਰੇ ਪੈ ਡੈਮੋਕ੍ਰੇਸੀ ਦਾ ਪਲਾਟਕਾਰ ਨਹੀਂ ਹੁੰਦਾ ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਈ ਰਿਸਟ ਹੈ ਨਹੀਂ ਗੀਆਂ ਵੋਟਬੰਦੀ ਦੀਆਂ ੱਲੇ ਮੇਰੇ ਹਲਕੇ ਪੱਧਰ 'ਚ ਨਹੀਂ ਸਾਰੇ ਪੰਜਾਬ ਦੇ ਵਿੱਚ ਨਾਮ ਸਦਿਕ ਕਿੱਦਾਂ ਬਣ ਗਏ ਵੋਟਰ ਸੂਚੀ ਆਣੀਗੀ ਫਿਰ ਕੁਚਲਾ ਟੈਕਸੀ ਰਸੀਦ ਨਹੀਂ ਦਿੱਤੀ ਜਾਲੀ ਫਿਰ ਉਹਨਾਂ ਨੂੰ ਕੋਈ ਠੇਕਾ ਜਮਾ ਕਰਾਉਣ ਕਰਾਉਣਾ ਉਹਦੀ ਰਸੀਦ ਤੇ ਦਿੱਤੀ ਜਾ ਰਹੀ ਔਰ ਐਨੇ ਬੋਰਡ ਬੰਦੀ ਗਲਤ ਕੀਤੀ ਇੱਕ ਕਾਪੂ ਦਾ ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ ਧਮਕਾ ਕੇ ਲਾਲਚ ਦੇ ਕੇ ਆਪਣੇ ਨਾਲ ਲੈ ਲਾਸਟ ਤੁਸੀਂ ਦੱਸੋ ਮੈਨੂੰ ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ 15 ਤੁਹਾਨੂੰ ਤੋਂ ਕਰੇ ਪਰ ਜਿਹੜਾ ਚੋਨੇ ਦਾ ਵਾਢੀ ਦਾ ਸੀਜ਼ਨ ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ ਭਗਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਨਾ ਕਰਾਤੀਆਂ ਤੇ ਬਹੁਤ ਗਲਤ ਗੱਲ ਹੋਈ ਆ ਹਲੇ ਵੀ ਟਾਈਮ ਆ ਰਾਜਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਤੇ ਪੋਸਟਪੋਨ ਕਰਕੇ ਘੱਟੋ ਘਾਟੇ ਨੂੰ ਇੱਕ ਮਹੀਨਾ ਅਗੇ ਨਵੰਬਰ ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕੰਮ ਦੀ ਵਜਾਈ ਕਰ ਸਕਣ ਇਹ ਪਾਜੀ ਅੱਜ ਦਾ ਥੋੜੋ ਸਟੈਂਡ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਤੇ ਹਰ ਸਟੇਜ ਤੇ ਇਹਨਾਂ ਦੇ ਘਾਤ ਦੀ ਲੜਾਈ ਲਈ ਤੁਸੀਂ ਲੜ ਲੈਣੇ ਉਹਨਾਂ ਨੂੰ ਜੇ ਪਹਿਲਾਂ ਜਾਣ ਗਾਹਾਂ ਜਾਂਦੇ ਆ ਕਿ ਕਿਸੇ ਦੇ ਘੈਂਦਾ ਦਾ ਪਾਣੀ ਚਲੇ ਜਾਵੇਗਾ ਇਟ ਇਜ਼ ਪੰਜਾਬ ਲੀਡਰਸ਼ਿਪ ਪੰਜਾਬ ਦੀ ਵੀ ਟ੍ਰਾਂਸਫਰ ਬਾਦ ਜਿਨ੍ਹਾਂ ਨੇ ਹਫਾਜ਼ਤ ਕਰਨੀ ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਹੱਥੇ ਜਿਹੜੇ 92 ਐਮਐਲਏ ਚੁਣੇ ਨੇ ਜਿਨ੍ਹਾਂ ਚਾਹ ਤਰਨੇ ਚਾਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਹੀ ਖਤਰੇ 'ਚ ਹੈ